ਪਤਨੀ ਨੇ ਪਤੀ ਨੂੰ ਫੜਿਆ ਰੰਗੇ ਹੱਥੀਂ, ਪ੍ਰੇਮਿਕਾ ਨਾਲ ਹੋਟਲ ਦੇ ਕਮਰੇ ਵਿੱਚ ਰੰਗੀ ਹੱਥੀਂ ਫੜਿਆ ਗਿਆ। ਪਤਨੀ ਨੇ ਆਪਣੇ ਪਤੀ ਨੂੰ ਫੜਿਆ ਰੰਗੇ ਹੱਥੀਂ, ਪ੍ਰੇਮਿਕਾ ਦੇ ਨਾਲ ਹੋਟਲ ਗੜਾ ਰੋਡ ਦੇ ਕਮਰੇ ਵਿੱਚ ਇਸ ਮੌਕੇ ਹੋਈ ਹੱਥੋਂ ਪਾਈ ਤੇ ਗਾਲੀ ਗਲੋਚ। ਪਤਨੀ ਵੱਲੋਂ ਮੌਕੇ ਤੇ ਕੀਤਾ ਗਿਆ ਪੁਲਿਸ ਨੂੰ ਫੋਨ। ਮਾਹੌਲ ਗਰਮਾਇਆ ਦੇਖ ਪਤੀ ਮੋਟਰਸਾਈਕਲ ਤੇ ਪ੍ਰੇਮਿਕਾ ਆਪਣੀ ਚੱਪਲ ਛੱਡ ਕੇ ਦੌੜ ਕੇ ਬਚਾਈ ਜਾਨ। ਪਤਨੀ ਮਮਤਾ ਦੇ ਵੱਲੋਂ ਆਪਣੇ ਪਤੀ ਲਵ ਕੁਮਾਰ ਅਤੇ ਪ੍ਰੇਮਿਕਾ ਪ੍ਰਿਆ ਖਿਲਾਫ ਦਿੱਤੀ ਪੁਲਿਸ ਕਮਿਸ਼ਨਰ ਨੂੰ ਦਰਖਾਸਤ ਤੇ ਲਗਾਈ ਇਨਸਾਫ ਦੀ ਗੁਹਾਰ। ਪੱਤਰਕਾਰ ਰਵੀ ਜੱਸੀ ਦੀ ਜਲੰਧਰ ਤੋਂ ਰਿਪੋਰਟ।
ਇਹ ਅੱਜ ਕੀ ਮਸਲਾ ਕੀ ਆ ਗਿਆ ਜਿਹੜਾ ਆਪਾਂ ਨੂੰ ਇੱਥੇ ਤੱਕ ਨੌਬਤ ਆਉਣੀ ਪਈ?
ਸਰ, ਮੇਰਾ ਬੰਦਾ ਮੇਰੇ ਨਾਲ ਬਹੁਤ ਗਲਤ ਕਰ ਰਿਹਾ। ਠੀਕ ਹੈ, ਇੱਕ ਸਾਲ ਹੋ ਗਿਆ ਮੈਂ ਆਪਣੇ ਪੇਕੇ ਘਰ ਬੈਠੀ ਹੋਈ ਹਾਂ। ਇਸ ਬੰਦੇ ਨੇ ਮੈਨੂੰ ਮਾਰ ਕੁਟਾਈ ਕਰਕੇ ਕੱਢ ਦਿੱਤਾ ਕਿਸੇ ਜਨਾਨੀ ਦੇ ਚੱਕਰ ਦੇ ਵਿੱਚ। ਮੇਰਾ ਸਿਰ ਫਾੜ ਕੇ ਇੱਕ ਸਾਲ ਪਹਿਲੇ ਮੈਨੂੰ ਘਰੋਂ ਕੱਢ ਦਿੱਤਾ ਸੀਗਾ।
ਅੱਛਾ ਜੀ।
ਠੀਕ ਹੈ, ਉਸ ਤੋਂ ਬਾਅਦ ਮੈਂ ਆਪਣੇ ਘਰਦਿਆਂ ਨੂੰ ਕਹਿ ਕੇ, ਦੋ ਚਾਰ ਬੰਦਿਆਂ ਨੂੰ ਕਹਿ ਕੇ ਅਸੀਂ ਸੁਲਝਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਇਹ ਸਮਝਿਆ ਨਹੀਂ ਹੈਗਾ। ਇਹਨੇ ਮੈਨੂੰ ਉਲਟਾ ਬਾਹਰੋਂ ਧਮਕੀਆਂ ਕਰਵਾਈਆਂ ਕਿ ਤੂੰ ਜਾ, ਜੋ ਕਰਨਾ ਕਰ ਲੈ, ਮੈਂ ਨਹੀਂ ਸੁਧਰਨਾ, ਨਾ ਮੈਂ ਕਿਸੇ ਦੀ ਗੱਲ ਸੁਣਨੀ ਹੈ, ਨਾ ਮੈਂ ਮਸਲਾ ਕੋਈ ਸੋਲਵ ਹੋਣ ਦੇਣਾ। ਮੈਂ ਤੇਰੇ ਕੋਲ ਡਿਵੋਰਸ ਲੈਣਾ, ਮੈਨੂੰ ਤੇਰੇ ਕੋਲ ਡਿਵੋਰਸ ਚਾਹੀਦਾ। ਇਹ ਬੰਦਾ ਇੰਨਾ ਗਿਰਿਆ ਹੋਇਆ ਹੈ ਕਿ ਆਪਣੀ ਬੱਚੀ ਬਾਰੇ ਵੀ ਨਹੀਂ ਸੋਚਦਾ। ਮੈਂ ਇਹਨੂੰ ਕਿੰਨੇ ਵਾਰੀ, ਇੱਕ ਔਰਤ ਹੋ ਕੇ, ਇੱਕ ਮਾਂ ਹੋ ਕੇ, ਮੈਂ ਕਿੰਨੇ ਵਾਰੀ ਇਹਦੇ ਕੋਲ ਗਈ ਹਾਂ ਕਿ ਆਪਣੀ ਬੱਚੀ ਬਾਰੇ ਸੋਚ ਲੈ, ਆਪਣੀ ਬੱਚੀ ਬਾਰੇ ਤਰਸ ਖਾ ਲੈ ਕਿ ਮੈਂ ਕਿੱਥੇ ਗਲਤ ਹਾਂ, ਤੂੰ ਮੇਰੇ ਕੋਲ ਕਿਉਂ ਡਿਵੋਰਸ ਲੈਣਾ ਚਾਹੁੰਦਾ ਹੈ? ਅੱਜ ਮੈਨੂੰ ਪਤਾ ਚੱਲਿਆ ਕਿ ਇਹ ਜਨਾਨੀ
ਮੇਰਾ ਨਾਮ ਬਿਮਲਾ ਹੈ। ਹਾਂਜੀ। ਗੜੇ ਦੀ ਮੈਂ ਰਹਿਣ ਵਾਲੀ ਹਾਂ। ਹਾਂਜੀ। ਮੇਰਾ ਜਵਾਈ ਲਵ ਹੈ, ਮਮਤਾ ਮੇਰੀ ਧੀ ਹੈ। ਇਹਨਾਂ ਦੀ ਬੇਟੀ ਬਵੰਨਿਆ ਹੈ, ਛੋਟੀ 6 ਸਾਲ ਦੀ। ਠੀਕ ਹੈ, ਇੱਕ ਸਾਲ ਹੋ ਗਿਆ ਆ, 22 ਤਰੀਕ ਨੂੰ ਪੂਰਾ ਸਾਲ ਹੋ ਜਾਣਾ। ਇਹਨੂੰ ਕੁੱਟ ਕੇ ਸਿਰ ਪਾੜ ਕੇ ਕੱਢਿਆ।
ਤੁਹਾਡੀ ਬੇਟੀ ਨੂੰ?
ਬੇਟੀ ਨੂੰ। ਰਾਤ ਦੇ 1:30 ਵਜੇ ਸ਼ਰਾਬ ਪੀ ਕੇ ਇਹਨੇ ਸਿਰ ਪਾੜ ਕੇ ਭੇਜਿਆ ਸੀਗਾ।
ਜੀ, ਤੇ ਤੁਹਾਡੇ ਵੱਲੋਂ ਤਾਂ ਕੋਈ ਕੰਪਲੇਨ ਨਹੀਂ ਕੀਤੀ ਗਈ ਕਿ ਸਾਡੀ
ਅਸੀਂ ਕੰਪਲੇਂਟ ਕੀਤੀ ਸੀ, ਸਾਡੀ 7 ਨੰਬਰ ਵਾਲਿਆਂ ਬਿਲਕੁਲ ਸੁਣੀ ਨਹੀਂ ਹੈਗੀ। ਉਹ ਕਹਿੰਦੇ ਤੁਸੀਂ ਗਲਤ ਹੋ। ਇਹਦੇ ਵਿੱਚ ਅਸੀਂ ਕਾਹਦੇ ਗਲਤ ਹਾਂ? ਧੀ ਆਪਣੀ ਅਸੀਂ ਵਿਹੜੇ ਵਾੜ ਲਈ ਤੇ ਅਸੀਂ ਗਲਤ ਹਾਂ? ਜੇ ਮਾਰ ਕੇ ਸੁੱਟ ਦਿੰਦੇ ਬਾਅਦ ਵਿੱਚ ਤੇ ਕਿੰਨੇ ਇਹ ਪੁਲਿਸ ਵਾਲੇ ਐਕਸ਼ਨ ਚੁੱਕਦੇ ਨੇ, ਪਹਿਲੇ ਕਿਉਂ ਨਹੀਂ ਐਕਸ਼ਨ ਚੁੱਕਦੇ ਹੈਗੇ? ਹੁਣ ਇੱਕ ਸਾਲ ਤੋਂ ਇਸ ਮੁੰਡੇ ਨੇ ਸਾਨੂੰ ਇੱਕ ਵਾਰੀ ਨਹੀਂ ਪੁੱਛਿਆ ਕਿ ਜੇ ਉਹ ਮਰ ਰਹੇ ਨੇ ਕਿ ਜਾਂ ਜੀ ਰਹੇ ਨੇ। ਆਪਣੀ ਬੇਟੀ ਨੂੰ ਤਾਂ ਪੁੱਛਣਾ ਚਾਹੀਦਾ ਜੀ। ਉਹ ਬੇਟੀ ਹੈ।
ਬੇਟੀ ਨੂੰ ਮਿਲਣ ਨਹੀਂ ਆਉਂਦੇ ਘਰ?
ਮਿਲਣ ਹੀ ਨਹੀਂ ਆਉਂਦੇ।
ਆਪਣਾ ਸ਼ੁਭ ਨਾਮ ਦੱਸਿਓ।
ਮੇਰਾ ਨਾਮ ਲਵ ਕੁਮਾਰ ਹੈ ਜੀ।
ਅੱਜ ਕੀ ਐਸਾ ਹੋ ਗਿਆ ਜਿਹੜਾ ਆਪਾਂ ਵਿਵਾਦਿਕ ਮਸਲੇ ਦੇ ਵਿੱਚ ਉਲਝ ਗਏ?
ਕੁਛ ਨਹੀਂ, ਫਰੈਂਡ ਨੂੰ ਮਿਲਣ ਆਏ ਸੀ, ਅਸੀਂ ਮਿਲ ਰਹੇ ਸੀ, ਆਪਾਂ ਬੈਠ ਕੇ ਗੱਲਬਾਤ ਕਰ ਰਹੇ ਸੀ।
ਤੁਹਾਡੀ ਜਿਹੜੀ ਮਿਸਿਜ਼ ਆ, ਉਹਨਾਂ ਦੇ ਵੱਲੋਂ ਐਲੀਗੇਸ਼ਨ ਲਗਾਏ ਜਾ ਰਹੇ ਆ ਇਹ ਮੇਰੇ ਹੁੰਦੇ ਜਿਹੜਾ ਹੈਗਾ ਦੂਸਰੇ ਲੇਡੀ ਦੇ ਨਾਲ ਰਿਲੇਸ਼ਨਸ਼ਿਪ ਰੱਖਦੇ ਨੇ, ਇਸ ਸੰਬੰਧੀ ਕੀ ਕਹਿਣਾ ਚਾਹੋਗੇ?
ਦੇਖੋ, ਲਿਵਿੰਗ 'ਚ ਰਿਲੇਸ਼ਨਸ਼ਿਪ 'ਚ ਕੋਈ ਵੀ ਬੰਦਾ ਬਾਹਰ ਰਹਿ ਸਕਦਾ ਜੀ ਅੱਜ ਦੀ ਵਿੱਚ। ਠੀਕ ਹੈ ਜੀ। ਮੈਨੂੰ ਆਪਣੀ ਵਾਈਫ ਨਾਲ ਲੜਾਈ ਹੋਈ ਇਹਨੂੰ ਘੱਟੋ ਘੱਟ ਸਾਲ ਤੋਂ ਉੱਤੇ ਹੋ ਚੁੱਕਾ ਹੈ। ਇਹਨੇ ਮੇਰੇ ਤੋਂ ਡਿਵੋਰਸ ਦਾ ਕੇਸ ਮੰਗਾ ਸੀ, ਉਹਦੇ ਲਈ ਮੇਰੇ ਕੋਲ ਪੈਸਿਆਂ ਦੀ ਮੰਗ ਵੀ ਰੱਖੀ ਹੋਈ ਸੀ ਇਹਨੇ। ਠੀਕ ਹੈ ਜੀ। ਮੈਂ ਜਦ ਕਿ ਡਿਵੋਰਸ ਦਾ ਕੇਸ ਨਹੀਂ ਕਰਨਾ ਚਾਹੁੰਦਾ, ਮਗਰ ਇਹ ਮੈਨੂੰ ਬਹੁਤ ਜ਼ਿਆਦਾ ਤੰਗ ਕਰ ਰਹੀ, ਟੌਰਚਰ ਕਰ ਰਹੀ। ਠੀਕ ਹੈ, ਹੁਣ ਮੇਰੇ ਤੇ ਗਲਤ ਗਲਤ ਐਲੀਗੇਸ਼ਨ ਕਰ ਰਹੇ ਕਿ ਮੇਰੇ ਕੋਲ, ਮੇਰੇ ਮਾਮਿਆਂ ਕੋਲ ਜੀ 15 ਲੱਖ ਰੁਪਏ ਮੰਗ ਰਹੇ ਜਗ੍ਹਾ ਵਾਸਤੇ ਜੀ, ਜਦ ਕਿ ਮੈਂ ਖੁਦ 7 ਸਾਲ ਤੋਂ ਰੈਂਟ ਤੇ ਰਹਿ ਰਿਹਾ ਵਾਂ।
ਠੀਕ ਹੈ ਜੀ, 7 ਸਾਲ ਤੋਂ ਰੈਂਟ ਤੇ ਰਹਿ ਰਿਹਾ। ਟੋਟਲੀ ਖਰਚਾ ਮੈਂ ਆਪਣਾ ਖੁਦ ਚੱਕ ਰਿਹਾ ਵਾਂ, ਮੈਂ ਆਪਣੀ ਗੁੜੀਆ ਦਾ ਚੱਕ ਰਿਹਾ, ਆਪਣੀ ਵਾਈਫ ਦਾ ਚੱਕ ਰਿਹਾ, ਮਗਰ ਇਹਦੀ ਜਿਹੜੀ ਮਾਂ ਵਿੱਚ ਹੈਗੀ ਉਹ ਟੰਗ ਹਰ ਇੱਕ ਕੰਮ ਦੇ ਵਿੱਚ ਟੰਗ ਅੜਾਉਂਦੀ। ਜਿਵੇਂ ਕਿਤੇ ਜੌਬ ਕਰ ਰਿਹਾ ਜਾਂ ਕੋਈ ਵੀ ਕੰਮ ਕਰ ਰਿਹਾ, ਉਹਦੇ ਵਿੱਚ ਇਹਦੀ ਮਾਂ ਨੂੰ ਹਿੱਸਾ ਚਾਹੀਦਾ ਹੁੰਦਾ ਜੀ।
ਪਰ ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਬੱਚੇ ਖੈਰ ਮੇਰੇ ਬਾਰੇ ਤਾਂ ਕੀ ਸੋਚ।